ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਨਵ ਨਿਯੁਕਤ ਜਿਹੜੀਆਂ ਭੈਣਾਂ ਨੇ ਔਰ ਤੁਹਾਡੇ ਪਰਿਵਾਰਾਂ ਨੂੰ ਖੁਸ਼ੀਆਂ ਪਰਿਵਾਰਾਂ ਚ ਆਉਣ, ਚੁੱਲ੍ਹੇ ਬਲਦੇ ਰਹਿਣ, ਤੁਸੀਂ ਖੁਸ਼ੀਆਂ ਦੀਆਂ ਦੀਵਾਲੀਆਂ, ਖੁਸ਼ੀਆਂ ਦੀਆਂ ਹੋਲੀਆਂ ਪੰਜਾਬ ਨੂੰ ਪ੍ਰਮਾਤਮਾ ਦਿਖਾਵੇ ਤੇ ਆਪਾਂ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ ਜਾਣ ਦੇ ਰੁਝਾਨ ਨੂੰ ਘਟਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਮਿਸ਼ਨ ਰੋਜ਼ਗਾਰ ਦੇ ਤਹਿਤ ਸੂਬੇ ਦੇ ਹੁਨਰਮੰਦ ਨੌਜਵਾਨ ਮੁੰਡੇ ਕੁੜੀਆਂ ਨੂੰ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ ਤੇ ਇਹ ਸਭ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਅਤੇ ਅਗਵਾਈ ਦਾ ਨਤੀਜਾ ਹੈ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ 'ਚ ਵੀ ਨਵੀਂ ਰੋਸ਼ਨੀ ਆਈ ਹੈ।
ਮੇਰਾ ਨਾਮ ਕੁਲਦੀਪ ਗਿਰ ਹੈ ਜੀ ਅਤੇ ਮੈਂ ਬਿਲੋਂਗ ਤਾਂ ਪਟਿਆਲਾ ਜ਼ਿਲ੍ਹਾ ਕਰਦਾ ਅਤੇ ਮੈਨੂੰ ਐਸ ਐਸ ਨਗਰ ਮਿਲਿਆ ਹੋਇਆ। ਬਹੁਤ ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ, ਕਿਉਂਕਿ ਸਾਡੀ ਡੇਢ ਸਾਲ ਪਹਿਲਾਂ ਸਾਡੀ ਜੁਆਇਨਿੰਗ ਹੋਈ ਸੀ ਅਤੇ ਉਹਦੀ ਟ੍ਰੇਨਿੰਗ ਪੀਰੀਅਡ ਚੱਲ ਰਿਹਾ ਸੀ। ਟ੍ਰੇਨਿੰਗ ਹੋਣ ਤੋਂ ਬਾਅਦ ਸਾਡੀ ਅੱਜ ਸਾਨੂੰ ਫਾਈਨਲੀ ਜਿਹੜੇ ਜੁਆਇਨਿੰਗ ਲੈਟਰ ਮਿਲੀ। ਸਰਕਾਰ ਦੀ ਬਹੁਤ ਵਧੀਆ ਪੋਲਿਸੀ ਹੈ ਜੀ।
ਦੁਨੀਆ ਅੱਗੇ ਸਰਬੱਤ ਦੇ ਭਲੇ ਦਾ ਨਾਅਰਾ ਲਗਾਉਣ ਵਾਲੇ ਪੰਜਾਬੀਆਂ ਨੂੰ, ਪੰਜਾਬ ਨੂੰ ਮੈਨੂੰ ਲੱਗਦਾ ਅੱਜ ਲੋੜ ਹੈ ਪੰਜਾਬ ਦੇ ਨਾਲ ਖੜਨ ਦੀ। ਪਿਛਲੇ ਕੁਝ ਹਫ਼ਤਿਆਂ ਤੋਂ ਆਪਾਂ ਵੇਖ ਰਹੇ ਹਾਂ ਪੰਜਾਬ ਦੇ ਕਈ ਸਾਰੇ ਜ਼ਿਲ੍ਹੇ, ਹਜ਼ਾਰਾਂ ਪਿੰਡ, ਲੱਖਾਂ ਪਸ਼ੂ, ਬੇਹਿਸਾਬ ਪਰਿਵਾਰ ਤੇ ਹਜ਼ਾਰਾਂ ਹਜ਼ਾਰਾਂ ਹਜ਼ਾਰ ਕਿੱਲੇ ਫਸਲ ਇਸ ਆਪਦਾ ਦੀ ਚਪੇਟ ਵਿੱਚ ਆਈ ਹੈ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਰੇ ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ, ਬਹੁਤ ਸਾਰੀ ਐਨਜੀਓਜ਼ ਤੇ ਬਹੁਤ ਸਾਰੇ ਲੋਕ ਜੋ ਬਾਹਰਲੇ ਮੁਲਕਾਂ 'ਚ ਬੈਠੇ ਨੇ, ਪੰਜਾਬ ਦੇ ਨਾਲ ਇਸ ਆਪਦਾ ਨਾਲ ਲੜਨ ਵਿੱਚ ਡਟ ਕੇ ਮਦਦ ਕਰ ਰਹੇ ਨੇ। ਪੰਜਾਬੀਆਂ ਦੇ ਸੁਭਾਅ 'ਚ ਹੈ ਕਿ ਇਹ ਮਦਦ ਨਹੀਂ ਮੰਗਦੇ, ਪਰ ਮੈਨੂੰ ਲੱਗਦਾ ਹੈ ਕਿ ਇਸ ਟਾਈਮ ਉਹ ਸਾਰੇ ਲੋਕ ਜੋ ਇਨਸਾਨੀਅਤ ਪਸੰਦ ਨੇ, ਜਿੱਦਾਂ ਸੋਹਰਾ ਭਾਈ ਸਾਹਿਬ ਨੇ ਦੱਸਿਆ ਕਿ ਪੰਜਾਬ ਦੇ ਲੋਕ ਹਮੇਸ਼ਾ ਕਿਤੇ ਵੀ ਕੋਈ ਆਫਤ ਆਈ ਹੈ, ਹਮੇਸ਼ਾ ਸਭ ਤੋਂ ਪਹਿਲੇ ਮਦਦ ਕਰਨ ਵਾਲੇ ਲੋਕਾਂ ਵਿੱਚ ਨੇ। ਇਸ ਟਾਈਮ ਸਾਡੇ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪੰਜਾਬ ਦੇ ਨਾਲ ਖੜੇ ਹੋਈਏ, ਜਿਸ ਤਰੀਕੇ ਵੀ ਤੁਸੀਂ ਮਦਦ ਕਰ ਸਕੋ, ਕਿਉਂਕਿ ਬੇਹਿਸਾਬ ਲੋਕ ਮਦਦ ਕਰ ਰਹੇ ਨੇ। ਮੈਨੂੰ ਲੱਗਦਾ ਰਾਸ਼ਨ ਦੀ ਇੰਨੀ ਲੋੜ ਨਹੀਂ ਹੈ ਜਿੰਨੀ ਲੋੜ ਬਾਕੀ ਚੀਜ਼ਾਂ ਦੀ ਹੈ। ਮੈਂ ਕੁਝ ਉੱਥੇ ਲੋਕਾਂ ਨਾਲ ਗੱਲ ਕੀਤੀ ਜਿਨ੍ਹਾਂ ਨੇ ਦੱਸਿਆ ਕਿ ਮੱਛਰਦਾਨੀਆਂ, ਤਿਰਪਾਲਾਂ, ਦਵਾਈਆਂ, ਬੱਚਿਆਂ ਦੇ ਕੱਪੜੇ ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ, ਜਦੋਂ ਇਹ ਹੜ੍ਹ ਚਲਾ ਜਾਏਗਾ ਤੇ ਉਹ ਸਾਰੇ ਪਰਿਵਾਰਾਂ ਦੀ ਰੀਹੈਬਿਲਿਟੇਸ਼ਨ ਦਾ ਕੰਮ, ਜਿਨ੍ਹਾਂ ਦੇ ਪਾਣੀ ਨਿਕਲਣ ਤੋਂ ਬਾਅਦ ਮਕਾਨ ਪੂਰੀ ਤਰ੍ਹਾਂ ਖਰਾਬ ਹੋ ਚੁੱਕੇ ਹੋਣਗੇ, ਉਹਨਾਂ ਦੇ ਪਸ਼ੂ ਡੰਗਰ ਹੜ੍ਹ ਵਿੱਚ ਰੁੜ ਗਏ ਹੋਣਗੇ, ਉਹ ਸਭ ਦੀ ਰੀਹੈਬਿਲਿਟੇਸ਼ਨ ਵਿੱਚ ਮਦਦ ਦਾ ਕੰਮ ਕੀਤਾ ਜਾਏਗਾ। ਇਹ ਪ੍ਰੋਸੈਸ ਲੰਮਾ ਚੱਲੇਗਾ, ਮੈਨੂੰ ਲੱਗਦਾ ਹੈ ਕਈ ਹਫ਼ਤੇ ਇਹ ਪ੍ਰੋਸੈਸ ਚੱਲੇਗਾ। ਤੇ ਆਮ ਆਦਮੀ ਪਾਰਟੀ ਨੇ ਫੈਸਲਾ ਕੀਤਾ ਕਿ ਜਿੰਨੇ ਵੀ ਪੂਰੇ ਦੇਸ਼ ਵਿੱਚ ਆਮ ਆਦਮੀ ਪਾਰਟੀ ਦੇ ਆਫਿਸਿਸ ਨੇ, ਭਾਵੇਂ ਉਹ ਐਮਐਲਏ ਦੇ ਆਫਿਸਿਸ ਨੇ, ਭਾਵੇਂ ਉਹ ਕਾਉਂਸਲਰਸ ਦੇ ਆਫਿਸਿਸ ਨੇ, ਭਾਵੇਂ ਕਿਸੇ ਵੀ ਤਰੀਕੇ ਦਾ ਉੱਥੇ ਵਿਧਾਨ ਸਭਾ ਦਾ ਆਫਿਸ ਹੈ, ਹਰ ਆਮ ਆਦਮੀ ਪਾਰਟੀ ਦੇ ਦਫ਼ਤਰ ਵਿੱਚ ਪੰਜਾਬ ਦੇ ਇਸ ਹੜ੍ਹ ਵਿੱਚ ਰਾਹਤ ਬਚਾਅ ਕਾਰਿਆਂ ਦਾ ਕੈਂਪੇਨ ਉੱਥੋਂ ਚਲਾਇਆ ਜਾਏਗਾ। ਜਿਸ ਤਰੀਕੇ ਵੀ ਤੁਸੀਂ ਇਸ ਕੈਂਪੇਨ ਨਾਲ ਜੁੜ ਸਕਦੇ ਹੋ, ਇਸ ਕੈਂਪੇਨ ਨਾਲ ਜੁੜੋ। ਦੁਨੀਆ ਅੱਗੇ ਸਰਬੱਤ ਦੇ ਭਲੇ ਦਾ ਨਾਅਰਾ ਲਗਾਉਣ ਵਾਲੇ ਪੰਜਾਬੀਆਂ ਨੂੰ, ਪੰਜਾਬ ਨੂੰ ਮੈਨੂੰ ਲੱਗਦਾ ਅੱਜ ਲੋੜ ਹੈ ਪੰਜਾਬ ਦੇ ਨਾਲ ਖੜਨ ਦੀ। ਪਿਛਲੇ ਕੁਝ ਹਫ਼ਤਿਆਂ ਤੋਂ ਆਪਾਂ ਵੇਖ ਰਹੇ ਹਾਂ ਪੰਜਾਬ ਦੇ ਕਈ ਸਾਰੇ ਜ਼ਿਲ੍ਹੇ, ਹਜ਼ਾਰਾਂ ਪਿੰਡ, ਲੱਖਾਂ ਪਸ਼ੂ, ਬੇਹਿਸਾਬ ਪਰਿਵਾਰ ਤੇ ਹਜ਼ਾਰਾਂ ਹਜ਼ਾਰਾਂ ਹਜ਼ਾਰ ਕਿੱਲੇ ਫਸਲ ਇਸ ਆਪਦਾ ਦੀ ਚਪੇਟ ਵਿੱਚ ਆਈ ਹੈ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਰੇ ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ, ਬਹੁਤ ਸਾਰੀ ਐਨਜੀਓਜ਼ ਤੇ ਬਹੁਤ ਸਾਰੇ ਲੋਕ ਜੋ ਬਾਹਰਲੇ ਮੁਲਕਾਂ 'ਚ ਬੈਠੇ ਨੇ, ਪੰਜਾਬ ਦੇ ਨਾਲ ਇਸ ਆਪਦਾ ਨਾਲ ਲੜਨ ਵਿੱਚ ਡਟ ਕੇ ਮਦਦ ਕਰ ਰਹੇ ਨੇ। ਪੰਜਾਬੀਆਂ ਦੇ ਸੁਭਾਅ 'ਚ ਹੈ ਕਿ ਇਹ ਮਦਦ ਨਹੀਂ ਮੰਗਦੇ, ਪਰ ਮੈਨੂੰ ਲੱਗਦਾ ਹੈ ਕਿ ਇਸ ਟਾਈਮ ਉਹ ਸਾਰੇ ਲੋਕ ਜੋ ਇਨਸਾਨੀਅਤ ਪਸੰਦ ਨੇ, ਜਿੱਦਾਂ ਸੋਹਰਾ ਭਾਈ ਸਾਹਿਬ ਨੇ ਦੱਸਿਆ ਕਿ ਪੰਜਾਬ ਦੇ ਲੋਕ ਹਮੇਸ਼ਾ ਕਿਤੇ ਵੀ ਕੋਈ ਆਫਤ ਆਈ ਹੈ, ਹਮੇਸ਼ਾ ਸਭ ਤੋਂ ਪਹਿਲੇ ਮਦਦ ਕਰਨ ਵਾਲੇ ਲੋਕਾਂ ਵਿੱਚ ਨੇ। ਇਸ ਟਾਈਮ ਸਾਡੇ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪੰਜਾਬ ਦੇ ਨਾਲ ਖੜੇ ਹੋਈਏ, ਜਿਸ ਤਰੀਕੇ ਵੀ ਤੁਸੀਂ ਮਦਦ ਕਰ ਸਕੋ, ਕਿਉਂਕਿ ਬੇਹਿਸਾਬ ਲੋਕ ਮਦਦ ਕਰ ਰਹੇ ਨੇ। ਮੈਨੂੰ ਲੱਗਦਾ ਰਾਸ਼ਨ ਦੀ ਇੰਨੀ ਲੋੜ ਨਹੀਂ ਹੈ ਜਿੰਨੀ ਲੋੜ ਬਾਕੀ ਚੀਜ਼ਾਂ ਦੀ ਹੈ। ਮੈਂ ਕੁਝ ਉੱਥੇ ਲੋਕਾਂ ਨਾਲ ਗੱਲ ਕੀਤੀ ਜਿਨ੍ਹਾਂ ਨੇ ਦੱਸਿਆ ਕਿ ਮੱਛਰਦਾਨੀਆਂ, ਤਿਰਪਾਲਾਂ, ਦਵਾਈਆਂ, ਬੱਚਿਆਂ ਦੇ ਕੱਪੜੇ ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ, ਜਦੋਂ ਇਹ ਹੜ੍ਹ ਚਲਾ ਜਾਏਗਾ ਤੇ ਉਹ ਸਾਰੇ ਪਰਿਵਾਰਾਂ ਦੀ ਰੀਹੈਬਿਲਿਟੇਸ਼ਨ ਦਾ ਕੰਮ, ਜਿਨ੍ਹਾਂ ਦੇ ਪਾਣੀ ਨਿਕਲਣ ਤੋਂ ਬਾਅਦ ਮਕਾਨ ਪੂਰੀ ਤਰ੍ਹਾਂ ਖਰਾਬ ਹੋ ਚੁੱਕੇ ਹੋਣਗੇ, ਉਹਨਾਂ ਦੇ ਪਸ਼ੂ ਡੰਗਰ ਹੜ੍ਹ ਵਿੱਚ ਰੁੜ ਗਏ ਹੋਣਗੇ, ਉਹ ਸਭ ਦੀ ਰੀਹੈਬਿਲਿਟੇਸ਼ਨ ਵਿੱਚ ਮਦਦ ਦਾ ਕੰਮ ਕੀਤਾ ਜਾਏਗਾ। ਇਹ ਪ੍ਰੋਸੈਸ ਲੰਮਾ ਚੱਲੇਗਾ, ਮੈਨੂੰ ਲੱਗਦਾ ਹੈ ਕਈ ਹਫ਼ਤੇ ਇਹ ਪ੍ਰੋਸੈਸ ਚੱਲੇਗਾ। ਤੇ ਆਮ ਆਦਮੀ ਪਾਰਟੀ ਨੇ ਫੈਸਲਾ ਕੀਤਾ ਕਿ ਜਿੰਨੇ ਵੀ ਪੂਰੇ ਦੇਸ਼ ਵਿੱਚ ਆਮ ਆਦਮੀ ਪਾਰਟੀ ਦੇ ਆਫਿਸਿਸ ਨੇ, ਭਾਵੇਂ ਉਹ ਐਮਐਲਏ ਦੇ ਆਫਿਸਿਸ ਨੇ, ਭਾਵੇਂ ਉਹ ਕਾਉਂਸਲਰਸ ਦੇ ਆਫਿਸਿਸ ਨੇ, ਭਾਵੇਂ ਕਿਸੇ ਵੀ ਤਰੀਕੇ ਦਾ ਉੱਥੇ ਵਿਧਾਨ ਸਭਾ ਦਾ ਆਫਿਸ ਹੈ, ਹਰ ਆਮ ਆਦਮੀ ਪਾਰਟੀ ਦੇ ਦਫ਼ਤਰ ਵਿੱਚ ਪੰਜਾਬ ਦੇ ਇਸ ਹੜ੍ਹ ਵਿੱਚ ਰਾਹਤ ਬਚਾਅ ਕਾਰਿਆਂ ਦਾ ਕੈਂਪੇਨ ਉੱਥੋਂ ਚਲਾਇਆ ਜਾਏਗਾ। ਜਿਸ ਤਰੀਕੇ ਵੀ ਤੁਸੀਂ ਇਸ ਕੈਂਪੇਨ ਨਾਲ ਜੁੜ ਸਕਦੇ ਹੋ, ਇਸ ਕੈਂਪੇਨ ਨਾਲ ਜੁੜੋ। ਦੁਨੀਆ ਅੱਗੇ ਸਰਬੱਤ ਦੇ ਭਲੇ ਦਾ ਨਾਅਰਾ ਲਗਾਉਣ ਵਾਲੇ ਪੰਜਾਬੀਆਂ ਨੂੰ, ਪੰਜਾਬ ਨੂੰ ਮੈਨੂੰ ਲੱਗਦਾ ਅੱਜ ਲੋੜ ਹੈ ਪੰਜਾਬ ਦੇ ਨਾਲ ਖੜਨ ਦੀ। ਪਿਛਲੇ ਕੁਝ ਹਫ਼ਤਿਆਂ ਤੋਂ ਆਪਾਂ ਵੇਖ ਰਹੇ ਹਾਂ ਪੰਜਾਬ ਦੇ ਕਈ ਸਾਰੇ ਜ਼ਿਲ੍ਹੇ, ਹਜ਼ਾਰਾਂ ਪਿੰਡ, ਲੱਖਾਂ ਪਸ਼ੂ, ਬੇਹਿਸਾਬ ਪਰਿਵਾਰ ਤੇ ਹਜ਼ਾਰਾਂ ਹਜ਼ਾਰਾਂ ਹਜ਼ਾਰ ਕਿੱਲੇ ਫਸਲ ਇਸ ਆਪਦਾ ਦੀ ਚਪੇਟ ਵਿੱਚ ਆਈ ਹੈ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਰੇ ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ, ਬਹੁਤ ਸਾਰੀ ਐਨਜੀਓਜ਼ ਤੇ ਬਹੁਤ ਸਾਰੇ ਲੋਕ ਜੋ ਬਾਹਰਲੇ ਮੁਲਕਾਂ 'ਚ ਬੈਠੇ ਨੇ, ਪੰਜਾਬ ਦੇ ਨਾਲ ਇਸ ਆਪਦਾ ਨਾਲ ਲੜਨ ਵਿੱਚ ਡਟ ਕੇ ਮਦਦ ਕਰ ਰਹੇ ਨੇ। ਪੰਜਾਬੀਆਂ ਦੇ ਸੁਭਾਅ 'ਚ ਹੈ ਕਿ ਇਹ ਮਦਦ ਨਹੀਂ ਮੰਗਦੇ, ਪਰ ਮੈਨੂੰ ਲੱਗਦਾ ਹੈ ਕਿ ਇਸ ਟਾਈਮ ਉਹ ਸਾਰੇ ਲੋਕ ਜੋ ਇਨਸਾਨੀਅਤ ਪਸੰਦ ਨੇ, ਜਿੱਦਾਂ ਸੋਹਰਾ ਭਾਈ ਸਾਹਿਬ ਨੇ ਦੱਸਿਆ ਕਿ ਪੰਜਾਬ ਦੇ ਲੋਕ ਹਮੇਸ਼ਾ ਕਿਤੇ ਵੀ ਕੋਈ ਆਫਤ ਆਈ ਹੈ, ਹਮੇਸ਼ਾ ਸਭ ਤੋਂ ਪਹਿਲੇ ਮਦਦ ਕਰਨ ਵਾਲੇ ਲੋਕਾਂ ਵਿੱਚ ਨੇ। ਇਸ ਟਾਈਮ ਸਾਡੇ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪੰਜਾਬ ਦੇ ਨਾਲ ਖੜੇ ਹੋਈਏ, ਜਿਸ ਤਰੀਕੇ ਵੀ ਤੁਸੀਂ ਮਦਦ ਕਰ ਸਕੋ, ਕਿਉਂਕਿ ਬੇਹਿਸਾਬ ਲੋਕ ਮਦਦ ਕਰ ਰਹੇ ਨੇ। ਮੈਨੂੰ ਲੱਗਦਾ ਰਾਸ਼ਨ ਦੀ ਇੰਨੀ ਲੋੜ ਨਹੀਂ ਹੈ ਜਿੰਨੀ ਲੋੜ ਬਾਕੀ ਚੀਜ਼ਾਂ ਦੀ ਹੈ। ਮੈਂ ਕੁਝ ਉੱਥੇ ਲੋਕਾਂ ਨਾਲ ਗੱਲ ਕੀਤੀ ਜਿਨ੍ਹਾਂ ਨੇ ਦੱਸਿਆ ਕਿ ਮੱਛਰਦਾਨੀਆਂ, ਤਿਰਪਾਲਾਂ, ਦਵਾਈਆਂ, ਬੱਚਿਆਂ ਦੇ ਕੱਪੜੇ ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਜਦੋਂ ਇਹ ਹੜ੍ਹ ਚਲਾ ਜਾਏਗਾ ਤੇ ਉਹ ਸਾਰੇ ਪਰਿਵਾਰਾਂ ਦੀ ਰੀਹੈਬਿਲਿਟੇਸ਼ਨ ਦਾ ਕੰਮ, ਜਿਨ੍ਹਾਂ ਦੇ ਪਾਣੀ ਨਿਕਲਣ ਤੋਂ ਬਾਅਦ ਮਕਾਨ ਪੂਰੀ ਤਰ੍ਹਾਂ ਖਰਾਬ ਹੋ ਚੁੱਕੇ ਹੋਣਗੇ, ਉਹਨਾਂ ਦੇ ਪਸ਼ੂ ਡੰਗਰ ਹੜ੍ਹ ਵਿੱਚ ਰੁੜ ਗਏ ਹੋਣਗੇ, ਉਹ ਸਭ ਦੀ ਰੀਹੈਬਿਲਿਟੇਸ਼ਨ ਵਿੱਚ ਮਦਦ ਦਾ ਕੰਮ ਕੀਤਾ ਜਾਏਗਾ। ਇਹ ਪ੍ਰੋਸੈਸ ਲੰਮਾ ਚੱਲੇਗਾ, ਮੈਨੂੰ ਲੱਗਦਾ ਹੈ ਕਈ ਹਫ਼ਤੇ ਇਹ ਪ੍ਰੋਸੈਸ ਚੱਲੇਗਾ। ਤੇ ਆਮ ਆਦਮੀ ਪਾਰਟੀ ਨੇ ਫੈਸਲਾ ਕੀਤਾ ਕਿ ਜਿੰਨੇ ਵੀ ਪੂਰੇ ਦੇਸ਼ ਵਿੱਚ ਆਮ ਆਦਮੀ ਪਾਰਟੀ ਦੇ ਆਫਿਸਿਸ ਨੇ, ਭਾਵੇਂ ਉਹ ਐਮਐਲਏ ਦੇ ਆਫਿਸਿਸ ਨੇ, ਭਾਵੇਂ ਉਹ ਕਾਉਂਸਲਰਸ ਦੇ ਆਫਿਸਿਸ ਨੇ, ਭਾਵੇਂ ਕਿਸੇ ਵੀ ਤਰੀਕੇ ਦਾ ਉੱਥੇ ਵਿਧਾਨ ਸਭਾ ਦਾ ਆਫਿਸ ਹੈ, ਹਰ ਆਮ ਆਦਮੀ ਪਾਰਟੀ ਦੇ ਦਫ਼ਤਰ ਵਿੱਚ ਪੰਜਾਬ ਦੇ ਇਸ ਹੜ੍ਹ ਵਿੱਚ ਰਾਹਤ ਬਚਾਅ ਕਾਰਿਆਂ ਦਾ ਕੈਂਪੇਨ ਉੱਥੋਂ ਚਲਾਇਆ ਜਾਏਗਾ। ਜਿਸ ਤਰੀਕੇ ਵੀ ਤੁਸੀਂ ਇਸ ਕੈਂਪੇਨ ਨਾਲ ਜੁੜ ਸਕਦੇ ਹੋ, ਇਸ ਕੈਂਪੇਨ ਨਾਲ ਜੁੜੋ।